ਲੱਕੀ, ਫੀਮ ਚੰਗੀ ਹੈ ਕਿ ਭੁੱਕੀ?
ਭੁੱਕੀ।
ਆਪਾਂ ਤਾਂ ਖਾਧੀ ਨਹੀਂ ਬਾਈ ਕਦੇ।
ਜਿਹੜੀ ਫੀਮ ਹੈ, ਫੀਮ ਮੈਂ ਉਹ ਨਜ਼ਾਰਾ ਨਹੀਂ ਹੈਗਾ ਜਿਹੜਾ ਬਿਨ ਚੀਰੇ ਵਾਲੇ ਮੈਂ doda ਮੈਂ ਨਿਉ ਜੀ ਕਰਾਈ ਬਾਜ ਲੈ ਸਰੀਰ ਕੰਡੇ ਤੇ ਅੱਜ ਮੇਰੀ ਖਾਧੀ ਹੈ।
ਵੱਧ ਲੈ।
ਫੀਮ ਪਾ ਕੇ ਤਾਂ ਉਵੇਂ ਭੂਤ ਪ੍ਰੇਤ ਸੇ ਚਮਕੀ ਜਾਏ, ਚੱਕਰ ਆ ਜਾਏ।
ਆਹ।
ਇਹ ਵੀ ਬੀੜੀਆਂ ਪੀ, ਇੱਕ ਮੂੰਹ ਦੇਖੀ, ਮੇਰਾ ਮੂੰਹ ਦੇਖ ਭੁੱਕੀ ਖਾਉ।
ਸਹੀ ਗੱਲ ਹੈ, ਦੇਖ ਲੈ।
ਹੁਣ ਮੇਰੇ ਕੋਲ ਗੱਲ ਹੈ, ਜੇ ਇਹਦੇ ਵਰਗਾ ਖਾਂਦਾ ਸੀਗਾ ਭੁੱਕੀ, ਇਹਨੂੰ ਦਿੱਤੀ ਕਿਸੇ ਨੇ ਫੀਮ, ਅੱਧੇ ਕੁ ਘੰਟੇ ਬਾਅਦ ਤੇਰੇ ਵਰਗੇ ਜਿਹੜੇ ਨੇ ਫੀਮ ਖਵਾਈ, ਉਹ ਮਿਲ ਗਿਆ।
ਦੇਖ।
ਕਹਿੰਦਾ ਬਾਈ ਕਿਉਂ ਕਿਵੇਂ ਹੈ? ਕਹਿੰਦਾ ਠੀਕ ਹੈ, ਜਿਹੜੇ ਕਹਿੰਦਾ ਬੈਣ ਸਕੀ ਭੈਣ ਪਾਉਂਦੀ ਐ, ਚਾਚੇ ਮਾਸੀ ਦੀ ਕੁੜੀ ਤੋਂ ਨਹੀਂ ਪੈਂਦੇ ਕਹਿੰਦਾ।
ਤੇਰੇ ਭੋਗੋ ਨਹੀਂ ਗੱਲ ਬਣਦੀ ਬਾਈ, ਜਿੰਨਾ ਮਰਜ਼ੀ ਜ਼ੋਰ ਲਾ ਲੈ।
ਸਹੀ ਗੱਲ ਹੈ, ਜਿਹੜਾ ਬੰਦਾ ਡੋਡੇ ਖਾਈ, ਮੈਂ ਭੁੱਕੀ ਖਾਊਂ
ਅੱਛਾ।
ਯਾਰ ਦੇਗਾ ਨਜ਼ਾਰੇ।
ਕਿੱਦੇ ਮੈਂ ਫੀਮ ਖਾਧੀ, ਭੁੱਕੀ ਮੁੱਕ ਗਈ। ਫਿਰ ਮੈਨੂੰ ਯਾਰ ਡਾਇਲੋਗ ਕਿਸੇ ਬੰਦੇ ਦਾ ਮੈਂ ਸੁਣਿਆ ਨੇ, ਉਹ ਕਰ ਫੀਮ ਖਾ ਲੇ, ਜੀਭ ਵਾਲੀ ਗੋਲੀ ਖਾ ਲੇ, ਉਹ ਕਹਿੰਦੇ ਜਿਹੜੇ ਸਕੀ ਭੈਣ ਨੇ ਬੈਣ ਪਾਣੇ, ਚਾਚੇ ਤਾਈਆਂ ਕੇ ਨਹੀਂ ਪਾਉਂਦੀਆਂ ਹੈਗੀਆਂ, ਉਹ ਡੱਬ ਬਿਨ ਚੀਰੇ ਵਾਲੀ ਪਾਵੇ ਹੀ
ਚਾਚੇ ਤਾਈਆਂ ਨਹੀਂ ਪਾਉਂਦੀਆਂ।
ਮਿਲ ਜਾਂਦੀ ਹੈ ਬਿਨ ਚੀਰੇ ਵਾਲੀ ਹੁਣ?
ਬਹੁਤ ਸ਼ਾਰਟ ਮਰ ਲੈ ਰਿਹਾ ਈਵਨ ਹਰਿਆਣੇ ਮੈਂ ਲੈਣ ਨਾ ਵਗ ਜਾਂਦਾ,
ਆਹ।
ਹਾਂ।
ਆਹ ਖੁਰਕਣ
ਮੈਂ ਧੂਪ ਸੇਕਣ ਲੈ ਰਿਹਾ ਉਰੇ,
ਸਹੀ ਗੱਲ ਹੈ।
ਲੱਗ ਰਿਹਾ।
ਬਸ ਟਾਈਮ ਪਾਸ ਹੈ, ਬੂਰ ਬਾਰਸਾ ਖਾਈ ਜਾਂ ਲਾਈਟ ਲੂਟਰਿੰਗਾਂ ਲੱਗਦੀਆਂ ਵੀ ਬਚਤ ਹੈ।
ਹਾਂ। ਨਹੀਂ, ਫਿਰ ਤਾਂ ਵਪਾਰ ਤਾਂ ਬੰਦ ਹੈ ਜੇ ਨਾ ਮਿਲੀ।
ਡੰਗਾ ਲਾਈ ਜਾ।
ਹਾਂ, ਵਪਾਰ ਬੰਦ ਹੈ ਜੀ, ਲੈਤੀਆਂ ਵੀ ਨਹੀਂ ਹੈਗੀਆਂ ਜੀ, 10 ਦਿਨ ਹੋ ਗਏ ਭੁੱਕੀ ਬਿਨਾ ਮੈਂ ਇਸ ਲੈਣ ਨੂੰ ਜੀ ਨਹੀਂ ਕਰਦਾ।
ਕੀ ਕਹੇਗਾ ਭਗਵੰਤ ਮਾਨ ਨੂੰ?
ਸਾਰੇ ਵਪਾਰੀ ਵਪਾਰੇ ਖਤਮ ਹੋ ਜਾਏਗਾ ਜੇ ਡੋਡੇ ਨਾ ਮਿਲੇ।
ਉਹ ਥੋਰੀ ਬਣੇ ਕਾ।
90% ਡੋਡੇ ਗਏ ਵਪਾਰੀ। ਨਹੀਂ ਨਾ ਮੈਂ ਚੰਗੀ ਲੱਗਦੀ, ਨਾ ਕੱਟਾ ਚੰਗਾ ਲੱਗਦਾ, ਨਾ ਮੈਂ ਸਕੇ ਮੂਰੀ ਪਾਉਣ ਨੂੰ ਜੀ ਕਰਦਾ। ਨਮਾਣੀ ਤੇ ਤੇਲ ਲਾਣਾ ਤਾਂ ਬਹੁਤ ਦੂਰ ਦੀ ਗੱਲ।
ਜੇ ਫਿਰ ਮੰਡੀਆਂ ਵੀ ਬੰਦ ਹੋ ਜਾਣਗੀਆਂ ਜੇ ਨਾ ਫਿਰ।
ਮੰਡੀ ਮੁੰਡੀਆਂ ਬੰਦ ਹੈ ਜੀ, ਭੁੱਕੀ ਬਿਨਾਂ ਤਾਂ ਮੁੱਲੇ ਨਹੀਂ ਕੋਈ ਲਾਂਦਾ ਹੈਗਾ।
ਮੰਡੇ ਕਿਹੜੇ ਚੱਲੇ ਤੇ?
ਲੱਖ ਵਾਲੀ ਤੇ ਅਗਲਾ ਸੱਤਰੇ ਲਾਵੇ।
ਫਿਰ ਭਗਵੰਤ ਮਾਨ ਨੂੰ ਫਿਰ ਇਹ ਵੀ ਮੰਡੀਆਂ ਵਾਲਾ ਵੀ ਲਾਸ।
ਭਗਵੰਤ ਮਾਨ ਨੂੰ ਅਪੀਲ ਆਏ ਆ ਵੀ ਐਤਕੀ ਡੋਡੇ ਬਜਾ ਦੋ ਦੋ ਕਨਾਲਾਂ ਕਣਕ ਵਾਲੇ ਢੋਲ ਭਰ ਲਾਂਗੇ
ਹਾਂ।
ਆਏ ਹਾਏ ਆਏ ਆਏ।
ਦੋ ਦੋ ਕੱਢੀ ਰਗੜੀ ਸਰੀਰ ਹੋਰ ਕਹਿਣੇ ਮੈਂ ਉਹ ਹੈ ਭੁੱਕੀ ਖਾ ਕੇ ਦੋ ਫੀਮ ਖਾ ਲੈ, ਫੀਮ ਮੈਂ ਲੋਕ ਗੋਲੀਆਂ ਰਲਾ ਮੈਂ ਮਹਿੰਗੀ ਪੜਾ 12,000 ਕੀ ਸਟਾਕ ਹੈ ਜੀ
ਹਾਂ। ਠੀਕ ਹੈ।
ਆਉਣਾ ਕਰੇ ਸੁਣ।
ਹੈ
ਫੇਰ।
ਦਸ ਇੱਕ ਚਮਚਾ ਖਾਣਾ ਪੜਾ ਫੀਮ ਕਾ, ਜਿਹੜਾ ਬੰਦਾ ਡੋਡੇ ਖਾਏ ਉਹਨੂੰ ਕੰਮ ਨਹੀਂ ਕਰਦੀ, ਚੱਕਰ ਚੁੱਕਰ ਲੱਗ ਜਾਏ।
ਸਹੀ ਗੱਲ ਹੈ।
ਅੱਜ ਮੈਂ ਖਾਧੀ ਹੈ, ਹੈਗੀ ਮਾੜੀ ਤੀ, ਮੈਂ ਟਾਈਮ ਪਾਸ ਜਾ ਠੀਕ ਹੈ।
ਆਏ ਹਾਏ।
ਵੀ ਜਿਵੇਂ ਮੇਰੇ ਲਵੇ ਚੱਲ ਤੂੰ ਆ ਜਾਂ ਖਾਣ ਵਾਲੇ ਜਿਵੇਂ ਆ ਬਾਈ ਸਵਾਦ ਲਏ ਇਹਨਾਂ ਦਾ ਸਰੀਰ ਹੈ ਖਰ ਇਹ ਜਿਹੜਾ ਫਿਰ ਨੇ ਮੰਡੀ ਮੈਂ ਝੰਡੀ ਪਾੜਨੀ ਮੈਂ ਇਸ ਲਈ ਮੁੱਲ ਖੋਲੇ ਲਏ, ਜੇ ਕਿਸੇ ਨਾ ਸਿਰੇ ਹੈਗੀ ਮੈਂ
ਠੀਕ ਹੈ। ਪਰ
ਉਹ ਨਹੀਂ ਪੱਟਦੇ ਝੰਡੀ।
ਲੈਣੀ ਹੈ, ਉਹ ਭੁੱਕੀ ਬਿਨਾ ਮੈਂ ਨਹੀਂ ਲਈ ਜਾਂਦੀ। ਮੈਂ ਨਹੀਂ ਗਿਆ, ਮੈਂ ਬਾਂਗਰੂ ਨੂੰ ਪਰਸੋਂ ਉਰੀ ਪੈਸੇ ਫੜਾ ਕੇ ਮੁੜਿਆ।
ਜੇ ਕੋਈ ਮੰਡੀ 'ਚ ਜਾਂਦਾ ਵੀ ਹੈ ਮੈਂਸ ਲੈਣ, ਫਿਰ ਤਾਂ ਬਿਨਾਂ ਖਾਧੇ ਤਾਂ ਤੁਰੇ ਨਾ ਘਰੋਂ,
ਨਾ ਜੀ ਨਾ, ਮੈਂ ਇਸ ਨਹੀਂ ਚੰਗੀ ਲਈ ਜਾਂਦੀ ਖਾਦੇ ਬਿਨਾ, ਨਾ ਵੇਚਣ।
ਨਾ ਵੇਚਣ ਤੁਰੇ ਨਾ।
ਮੈਂ ਮੇਰੇ ਲਈ ਭੁੱਕੀ ਘੱਟ ਤੀ, ਮੈਂ 10 ਵਜੇ ਮੈਂ ਮੰਡੀ ਮੋਂ ਚਾੜ ਲਿਆ ਵੀ ਜੀ ਨਹੀਂ ਕਰਦਾ ਹੈ, ਸਪਲਾਈ ਨਹੀਂ ਹੁੰਦੀ ਹੈਗੀ।
ਹਾਂ। ਜੇ ਭੁੱਕੀ ਹੁੰਦੀ ਤਾਂ ਵੇਚ ਕੇ ਆਉਂਦਾ।
ਫਿਰ ਮੈਂ ਵੇਚ ਕੇ ਆਉਂਦਾ, ਫਿਰ ਕਿਸੇ ਨੂੰ ਉਧਾਰ ਸੁਧਾਰ 50,000 ਵੱਧ ਵੇਚ ਕੇ ਆਉਂਦਾ।
ਸਹੀ ਗੱਲ ਹੈ।
ਭੁੱਕੀ ਬਿਨਾਂ ਨਹੀਂ ਸਪਲਾਈ ਹੁੰਦੀ ਹੈਗੀ।
ਮੈਸੀ ਮੋੜ ਲਿਆ।
ਮੈਸੀ ਮੋੜ ਲਿਆ, ਮਿਲਦੀ ਨਹੀਂ।
ਮੈਂ ਸੇ ਮੋੜ ਲਿਆ ਗਿਆ।
ਆਪਾਂ ਅਪੀਲ ਕਰਾਂ, ਬਿਨ ਚੀਰੇ ਵਾਲੇ ਡੋਡੇ ਨਹੀਂ ਮਿਲਦੇ।
ਜ਼ਰੂਰੀ ਹੈ ਮਿਲਣੀ।
ਜ਼ਰੂਰੀ ਆ। ਹੱਡ ਪੈਰ ਉਹ ਗੱਲੇ ਨਹੀਂ ਬਣਦੀ।
ਇਹ ਤਾਂ ਵੱਡੇ ਪੱਧਰ ਤੇ ਜਾਊ ਕੰਮ ਫਿਰ ਜੇ ਬੰਦ ਹੋ ਗਈ, ਇਹ ਤਾਂ ਮੰਡੀਆਂ
ਵੱਡੇ ਪੱਧਰ ਵੀ ਜਾਏਗਾ ਔਰ ਕੇ ਛੋਟੇ
ਨਾ ਜੀ,
ਮੁੰਡੀਆਂ ਦਾ।
ਪੱਧਰ 'ਤੇ ਜਾਏਗਾ।
ਸਿਆਲ ਮੈਂ ਬੰਦੀ ਬਹੁਤ ਮਰੇਂਗੇ ਜੇ ਕੋਰਾ ਨਹੀਂ ਅਜੇ ਪੜਿਆ। ਜੇ ਕੋਰਾ ਪੜਨ ਲੱਗ ਗਿਆ ਬਹੁਤ ਅਮਲੀ ਮਰੇਂਗੇ।
ਓਹੋ,
ਹਾਂ
ਜਿਵੇਂ ਮਰਦ ਨਵੇਂ ਆਟੇ ਝਾਲ ਝੂਲ ਜਾਂਗੇ, ਕੋਈ ਹੋਰ ਮਾੜਾ ਮੋਟਾ ਖਾ ਲਾਂਗੇ, ਕੋਈ ਮੂੰਹ ਵਾਲਾ।
ਹਾਂ ਹਾਂ
ਜਿਹੜੇ ਪੁਰਾਣੇ ਅਮਲੀ ਐ ਬਿਨ ਚੀਰੇ ਵਾਲੀ ਖੈ, ਅਰੇ ਕੋਰਾ ਨਹੀਂ ਪੜਦੇ, ਕੋਰਾ ਪੜਨ ਲੱਗ ਗਏ।
ਹਾਂ ਹਾਂ।
ਪਿੰਡ ਮੈਂ ਰੋਜ਼ ਪੰਜ ਚਾਰ ਮੌਤ ਹੋਏ।
ਤੇਰੀ ਬਣੇ ਕੈ।
ਪੀਕਅਪ ਵਾਲਿਆਂ ਨੂੰ ਮਿਲਦਾ ਇੱਕ ਮਿੰਟ ਦਾ ਟਾਈਮ, ਕਦੇ ਫੂਲਾਂ ਤੇ ਕਦੇ ਭੋਗ ਪੈ।
ਕਿਉਂ?
ਗੱਡੀ ਨਹੀਂ ਮਿਲਦੀ ਹੈਗੀ, ਕੋਰਾ ਨਹੀਂ ਪੜਦਾ।
ਨਾ ਨਹੀਂ।
ਤੈਨੂੰ ਅਮਲੀ ਮਰਦੇ ਦਿਖਾਊਂਗਾ। ਮਾਰੇ ਪਿੰਡ ਮੈਂ ਤੋਂ 13-14 ਤੋਂ ਭੁੱਕੀ ਵਾਲੇ ਮਰੇਂਗੇ, ਮੇਰਾ ਵੀ 13ਵੇਂ ਨੰਬਰ ਤੇ ਨੰਬਰ ਆਵੇ।
ਓ ਹੋ ਹੋ, 17।
ਦਾਰੂ ਵਾਲੇ ਮਾਰੇ 17 ਮਰੇਂਗੇ, ਜਿਹੜੇ ਦੀਵੇ ਖਾਸਮ ਤੜਕੀ ਪੀਆਂ ਦਾਰੂ, ਵੋਟਾਂ ਵਾਲੀ ਦਾਰੂ ਲਕੋ ਲਕੂਰ ਕੀ ਉਹਨਾਂ ਨੇ ਤੜਕੀ ਰੱਜ ਲਿਆ, ਮੂੰਹ ਮਾ ਬਦਬੂ ਮਾਰਾ, ਚੰਗੇ ਚੰਗੇ ਘਰਾਂ ਦੇ ਜਵਾਕ ਖਤਮ ਹੈ।
ਹੂੰ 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 ਹੂੰ
27 ਬੰਦੇ 28 ਮਰੇ ਮਾਰੇ ਪਿੰਡ ਮੇ।
ਹੂੰ।
ਦੇ ਦੀ ਪੁੱਛਿਆ ਤੈਨੂੰ।
ਗੱਲ ਪੱਕੀ ਹੈ।
ਇਹਦਾ ਬੜਾ ਔਖਾ ਹੋ ਜੂ ਕੰਮ ਇਹਨਾਂ
ਹਾਂ ਜੀ ਹਾਂ, ਨਸ਼ੇ ਦੀ ਬਹੁਤ ਲੱਗ ਗਈ ਕਿ ਮੈਂ ਉਂਝ ਮੈਂ ਚੱਲ ਮੈਂ ਦਾਰੂ ਨਹੀਂ ਪੀਂਦਾ, ਭੁੱਕੀ ਬਾਕੀ ਖਾ ਲੂੰ ਤਾਂ ਮੇਰਾ ਡੰਗਾ ਸਰੀ ਰਿਹਾ।
ਹੂੰ।
ਹੂੰ।
2 ਰੁਪਈਏ ਹੀ ਬਣਾਵਾਂ ਵੀ ਆ, ਲੈਣੇ ਵੀ ਆ, ਲੋਕਾਂ ਤੋਂ ਦੇਣੇ ਵੀ ਆ, ਵਿੱਚੋਂ ਕੱਢ ਲਿਆ 5-4 ਹਜ਼ਾਰ, ਪਰ ਮਿਲਦੀ ਨਹੀਂ ਬੈਰ ਨਾ।
ਆਹ ਆਹ,
ਜੇ ਮਿਲੇ ਫੇਰ ਤਾਂ ਈਵ ਨੂੰ ਬਾਂਗਰ ਮੈਂ ਹੁੰਦੇ ਤੇ ਕਰੀਟਾ ਖੜੀ ਹੈ ਜਿਹੜੀ ਉਰੇ ਜਾਂਦੀ ਰਹਿਣ ਵਾਲੇ ਫਿਰਦੀ ਛੂਟਦੀ।
ਬਾਂਗਰ ਮੈਂ ਹੁੰਦੇ ਗਏ ਉਹਨੂੰ।
ਇਹਦਾ ਬੜਾ ਔਖਾ ਹੋ <laughs>
ਲੈ ਫੋਨ ਆ ਗਿਆ ਭੁੱਕੀ ਵਾਲਾ, ਗੱਲਾਂ ਵੀ ਲਾ ਖੜ ਜਾ। ਰੇਡੂ ਡੈਰੀ ਫਾਰਮ
ਸਪੀਕਰ ਤੇ ਲਾ।
ਮੈਨੂੰ।
ਰੇਡੂ ਕਾ ਫੋਨ ਆ ਗਿਆ, ਰੇਡੂ ਕਾ।
ਹਾਂ ਰੇਡੂ,
ਰੇਡੂ ਡੇਅਰੀ ਫਾਰਮ। ਯਾਰਾਂ ਦਾ ਯਾਰ ਆ ਉਹ ਵੀ ਮਾਰਾ ਯਾਰ ਹੈ।
ਉਹ ਤਾਂ ਮੈਂ ਕਰਦਾ ਨਾ ਡੋਡੇ ਡਾਡੇ ਵੇਲੇ ਕਣਾ ਕਿਤੋਂ।
ਆਏ।
ਫਿਰ ਹੁਣ ਤੇਰਾ ਸਰੀਰ ਕਿਵੇਂ ਚੱਲਦਾ ਬਿਨ ਡੋਡਿਆਂ ਤੋਂ? ਮੈਂ ਇਸ ਲੈਣ ਨੂੰ ਜੀ ਕਰਦਾ ਕਿ ਨਾ?
ਆਹੋ, ਮੈਂ ਇਸ ਲੈਣ ਨੂੰ ਕਰਾ ਜੀ।
ਫਿਰ ਕੀ ਬਣੂਗਾ ਆਪਣਾ ਹੁਣ?
ਗਾਹਕਾਂ ਨੂੰ ਕੀ ਕਹਾਂ?
ਜੀਭ ਵਾਲੀ ਖਾਇਆ ਕਰੀਏ ਫਿਰ।
ਨਾ ਜੀ ਵਾਲੀ ਕਿਉਂ, ਪਟਿਆਲੇ ਜਾ ਰਿਹਾ ਅੱਜ।
ਹਾਂ ਅੱਛਾ,
ਡੀਐਸਪੀ ਤੱਕ ਪਹੁੰਚ ਗਈ ਗੱਲ।
ਮਿਲਦੀ ਨਹੀਂ। ਮੈਂ ਆਈ ਪ੍ਰਚਾਰ ਲੱਗ ਰਿਹਾ ਚੱਲਣ, ਮੈਂ ਹੈਪੀ ਬੈਠੇ ਤੀ, ਦੋ ਬੰਦੇ ਹੋਰ ਤੀ, ਆਪਣੇ ਪਿੰਡ ਦਾ ਸਰਪੰਚ ਬੈਠਾ ਤੀ ਮੌਜੂਦਾ ਬਾਈ।
ਛੱਡੀ ਨਾ ਕੋਈ ਦਰੀ ਡਕੀ।
ਹਾਂ ਹਾਂ, ਦੂਜਾ ਬੈਠਾ ਤੀ ਇੱਕ ਮੁੰਡਾ। ਇਹੀ ਗੱਲਬਾਤ ਚੱਲ ਰਹੀ ਤੀ ਵੀ ਡੋਡਿਆਂ ਦਾ ਸਾਡਾ, ਮੇਰੇ ਤੋਂ ਮੈਸ ਲੈਣ ਨੂੰ ਜੀ ਨਹੀਂ ਕਰਦਾ। ਮੈਂ ਤੇਰਾ ਵੀ ਨਹੀਂ ਕਰਦਾ ਨਾ ਵੀ ਦੋ ਪੈਸੇ ਬਣਦੀ ਨਹੀਂ, ਤੇਰੇ ਮਟਰ ਨਹੀਂ ਵਿਕਦੇ ਹੈਗੇ ਜੇ ਬੁੱਕੀ ਨਾ ਮਿਲੀ। ਮਾੜਾ ਪ੍ਰਚਾਰ ਦੇ ਐਂਡ ਪ੍ਰੀ ਹੋਣਾ ਹੈ।
ਹੂੰ।
ਕੱਢਦਾ ਸੱਪ ਕੋਈ।
ਠੀਕ ਆ, ਉਹ ਗੱਲ ਨਹੀਂ ਹੈ ਨਾ,
ਬੋਲ ਹੀ ਨਹੀਂ ਨਿਕਲਦਾ ਉਹ ਤਾਂ ਹੈ ਹੀ ਨਹੀਂ।
ਉਹ ਗੱਲ ਕਿੱਥੇ ਬਾਈ।
ਉਹ ਦਮਕ ਪੇਸ ਉਹ ਨਹੀਂ ਗੱਲ ਬਣਦੀ।
ਨਾ ਜਿਵੇਂ ਨੱਚਦਾ ਜਾਂ ਉਹਨਾਂ ਕਦੇ ਉਹ ਨਹੀਂ ਬਣਦੀ ਗੱਲ।
ਨੱਚਿਆ ਤਾਂ ਨਹੀਂ ਜਾਂਦਾ ਹੈਗਾ ਹੁਣ ਵੀਡੀਓ ਤੋਂ ਇਹ।
<laughs>
ਦਾਰੂ ਪੀ ਕੇ ਬਾਲ ਬੂਲ ਲੱਗ ਜਾਣਾ ਮਾਰਨ। ਮੈਂ ਮੈਨੂੰ ਤਿੰਨ ਬੰਦਿਆਂ ਦਾ ਫੋਨ ਆ, ਕਹਿੰਦੇ ਤੇਰਾ ਯਾਰ ਬਾਲ ਲੱਗ ਰਿਹਾ ਮਾਰਨ।
ਉਹ ਤਾਰੀ ਬਹਿਣੇ ਕਾ।
ਹੈਂ।